ਚੱਕਰ ਕੀ ਹੈ ਚੱਕਰ ਨਹੀਂ ਇਹਦੇ ਪੈਸੇ ਖਾਦੇ ਨੇ ਪੈਸੇ ਖਾਦੇ ਨੇ ਪੈਸੇ ਛੜਿਆ ਪੈਸੇ ਖਾਦੇ ਨੇ ਛੜਿਆ ਪੈਸੇ ਛੜਿਆ ਪੈਸੇ ਬੋਲੇਗਾ ਮੂਝ ਕੋਈ ਪਰਮਿਟ ਹੈ ਨਹੀਂ ਇਹਦੇ ਕੋਲ ਕੋਈ ਵੀ ਪਰਮਿਟ ਹੈ ਨਹੀਂ ਇਹਦੇ ਕੋਲ ਕੋਈ ਵੀ ਪਰਮਿਟ ਕਦੇ ਜੀਬੀਸੀ ਦੱਸਣ ਲੱਗ ਪੈਂਦਾ ਕਦੇ ਸਾਨੂੰ ਦੱਸਣ ਲੱਗ ਪੈਂਦਾ ਪਰ ਇਹਨੂੰ ਪੁੱਛੋ ਪਰ ਪਰਮਿਟ ਦੀ ਕਾਪੀ ਲਾ ਕੇ ਜੋ ਵੀ ਇੱਥੇ ਫੜੀ ਗਈ ਹੈ ਹੁਣ ਜਾਏਗੀ ਉਹਨਾਂ ਤੇ ਕਾਰਵਾਈ ਹੋਏਗੀ ਐਫਰ ਰੂਲ ਉਹਨਾਂ ਦੇ ਪਰਚਾ ਦਿੱਤਾ ਜਾਊਗਾ ਉਹਦੀ ਪਰਮਿਸ਼ਨ ਨਾ ਮਿਲੀ

ऐसा ही एक मामला शहर के करीब बलाचौर के कस्बा काटकाट के गांव फतेहपुर तजवाड़ में माइनिंग माफिया और माइनिंग कर्मचारियों की मिली से ये धंधा जोरों शोरों से चल रहा है लेकिन इस अवैध माइनिंग का मामला तब सामने आया जब दिनेश कुमार नाम अवैध माइनिंग के स्थान पर पहुंचकर माइनिंग विभाग जंगलात विभाग और पुलिस को मौके पर बुलाकर अवैध माइनिंग के खिलाफ कार्रवाई करने के लिए कहा लेकिन माइनिंग वाले स्थान पर ही दिनेश कुमार ने माइनिंग विभाग के जेई कम माइनिंग इंस्पेक्टर दविंदर सिंह को पैसा लेकर अवैध माइनिंग करवाने का आरोप भी लगाया वही पुलिस ने अवैध तरीके से माइनिंग करने के आरोप में पुक लेने विप्पर के चालक समेत पांच लोगों के खिलाफ दर्ज कर लिया और गिरफ्तार कर लिया जिस सभी चालक अमृतसर जलंधर जम्मू के रहने वाले हैं, वहीं पुलिस ने इन पांचों आरोपियों को अदालत में पेश किया गया उसे जुडिशियल जेल भेज दिया गया है वहीं दिनेश कुमार ने बताया कि पिछले दिनों रत्ते में डीसी नमाशहर आए हुए थे तो उन्होंने कहा कि सिर्फ एक ही माइनिंग है जो एक तक चल सकता है इसके अलावा सभी जगह माइनिंग बंद है हमें पता चला कि गांव फतेहपुर ताजीवाल में अवैध माइनिंग हो रहा है कटड़ा हाईवे बन रहा है उसके नाम का परमिट है इन लोगों के पास न से टिप्पर भर रहे थे और जंगलात विभाग और जमीन में रास्ता लिया हुआ था मौके पर पहुंचकर जंगलात विभाग के अधिकारियों को बुलाया गया उन्हें रास्ता रोका उसके बाद माइनिंग अधिकारी आया लेकिन टिप्पर पर मामला दर्ज करना नहीं चाहते थे माइनिंग अधिकारी की मिली बुक से ये धंधा चल रहा है ना ना ही परमिट दिखा रहे थे और ना ही मामला दर्ज कर रहे थे उन्होंने ये भी आरोप लगाया कि कटड़ा जम्मू की जगह काट के पास ही पेट्रोल पंप के पास की जमीन पर वह रेत अनलो अनलोड किया जा रहा है उन्होंने कहा उन्होंने कहा कि भारत मिशी नामक एक पुलिस इंस्पेक्टर की जमीन है जिन्होंने किसी बेनामी व्यक्ति के नाम पर जमीन करवा रखी है जहां तक कि माइनिंग अधिकारी पुलिस को भी ये फ़ोन कर रहा है उन्होंने ये भी कहा कि भारत सी ने लोगों पर अत्याचार किया है कांग्रेस के प्रधान के कहने पर उसके ऊपर झूठा मामला भी दर्ज किया था जमीन पर रेत मिट्टी भरने का चालीस लाख का सौदा हुआ था जय दिन दिहाड़ी माइनिंग चला रहा है इस क्षेत्र में प्रशासन को पता होने के बावजूद भी ਨਹੀਂ ਰੁਕਾ ਮਾਈਨਿੰਗ ਆਕਰ ਲੋਕ ਹੀ ਸਾਹਮਣੇ ਆਕਰ ਰੁਕਵਾਇਆ ਅਬੈਦ ਮਾਈਨਿੰਗ ਕਰਵਾਇਆ ਮਾਮਲਾ ਦਰਜ ਆਉ ਦਿੱਕਤੇ ਹਨ ਹਰਮੇਲ ਸਿੰਘ ਸਹੁੰਗੜਾ ਕੀ ਪੂਰੀ ਰਿਪੋਰਟ ਜਿਹੜੇ ਇਸ ਕਲ ਕਾਰਗਰ ਪੁਲਿਸ ਨੇ ਚਾਰ ਟਿੱਪਰ ਫਰੀਏ ਨਾਲ ਇੱਕ ਕੁਕਲਿੰਗ ਫੜਿਆ ਪਤਾ ਲੱਗੇ ਕਿ ਤੁਸੀਂ ਕਰਵਾਏ ਇੱਕ ਹੀ ਮਸਲਾ ਕੀ ਹੈ ਸਰ ਡੀਸੀ ਸਾਹਿਬ ਸਰ ਪਿਛਲੇ ਸੱਦੇ ਹਫਤੇ ਆਏ ਸੀ ਰੱਤਿਆੜ ਦੇ ਵਿੱਚ ਉਹ ਕਹਿੰਦੇ ਸੀ ਰੱਤਿਆੜ ਦੇ ਵਿੱਚ ਸਿਰਫ ਇੱਕੋ ਮਾਈਨਿੰਗ ਹੈ ਜੋ ਚੱਲ ਰਹੀ ਬਾਕੀ ਸਾਰੀ ਕੋਈ ਮਾਈਨਿੰਗ ਬੰਦ ਹੈ 1 ਅਕਤੂਬਰ ਤੱਕ ਇੱਥੇ ਸ਼ਰਿਆ ਮਾਈਨਿੰਗ ਚੱਲ ਰਹੀ ਸੀ ਤਜ ਜਲਦੋ ਭਰ ਕੇ ਲੈ ਕੇ ਜਾਂਦੀ ਸੀ ਜੋ ਕਟ ਕਟਰਾ ਨੈਸ਼ਨ ਹਾਈਵੇ ਬਣਦਾ ਸੀ ਉਹਦੇ ਨਾਮ ਦਾ ਪਰਮਿਟ ਸੀ ਨਾ ਇਹਨਾਂ ਦੇ ਕੋਲ ਪੋਪਲਿੰਗ ਦੇ ਨਾਲ ਭਰ ਰਹੇ ਸੀ ਇਹ ਜਗਰਾਤ ਵਿਭਾਗ ਦੀ ਜਿਹੜੀ ਜ਼ਮੀਨ ਹੈ ਉੱਥੋਂ ਰਸਤਾ ਵੀ ਲਿਆ ਵਸੀ ਇਹਨਾਂ ਨੇ ਫਿਰ ਤੁਸੀਂ ਕੀ ਕੀਤਾ ਜਾ ਕੋਈ ਅਸੀਂ ਮੌਕੇ ਤੇ ਗਏ ਜੀ ਮੌਕੇ ਤੇ ਜਾ ਕੇ ਜਗਰਾਤ ਵਿਭਾਗ ਨੂੰ ਫੋਨ ਕੀਤਾ ਜੀ ਡੀਐਫਓ ਨੂੰ ਕੀਤਾ ਜੀ ਤੇ ਮੌਕੇ ਦੇ ਅਫਸਰ ਪੁੱਜੇ ਜੀ ਉਹਨਾਂ ਨੇ ਰਸਤਾ ਬੰਦ ਕੀਤਾ ਫਿਰ ਮੈਨਿੰਗ ਅਫਸਰ ਆਏ ਮੈਨਿੰਗ ਅਫਸਰ ਪਰਚਾ ਨਹੀਂ ਸੀ ਕਰਦੇ ਇਹਨਾਂ ਤੇ ਅੱਛਾ ਕਾਰਨ ਹਾਂ ਕਾਰਨ ਮੈਨਿੰਗ ਅਫਸਰ ਜੀ ਮਿਲੀਪੁਕਤੀ ਸੀ ਨਾ ਪਰਮਿਟ ਦਿਖਾਉਦੇ ਸੀ ਨਾ ਪਰਚਾ ਕਰਦੇ ਸੀ ਐ ਕਹਿੰਦੇ ਸੀ ਤੁਸੀਂ ਸਿਰਫ ਜੀਪਸੀ ਨਾ ਭਰ ਸਕ ਪ੍ਰਾਮੈ ਨਾਮੰਚਨ ਕੀਤੇ ਨਾਮ ਮਾਲਕ ਦੇ ਕਰਦੇ ਸੀ ਕੁਝ ਵੀ ਨਹੀਂ ਸੀ ਕਰਦੇ ਬੜੇ ਧੱਕੇ ਨਾਲ ਪਰਚਾ ਕੀਤਾ ਪੱਤਰਕਾਰਾਂ ਨੇ ਸਹਿਤਰ ਨਾਲ ਪਰਚਾ ਹੋਇਆ ਇਹ ਬੜੀ ਮੁਸ਼ਕਲ ਪਰਚਾ ਕੀਤਾ ਇਹ ਮਾਲ ਕਿੱਥੇ ਵੇਚਦੇ ਮਾਲ ਕਿੱਥੇ ਇਹ ਮਾਲ ਕਾਠਗੜ ਮੋੜ ਤੇ ਡਿੱਗ ਰਿਹਾ ਸੀ ਕਟਰੇ ਦੀ ਜਗ੍ਹਾ ਕਾਠਗੜ ਮੋੜ ਤੇ ਡਿੱਗ ਰਿਹਾ ਸੀ ਮਾਲ ਇਹ ਕਟਰੇ ਤੋਂ ਜੰਮੂ ਦੇ ਕੋਲ ਹੈ ਇਹ ਜੰਮੂ ਦੇ ਕੋਲ ਕਟਰੇ ਦਾ ਕਾਠਗੜ ਬਣਾਤਾ ਜੀ ਇਹਨਾਂ ਨੇ ਓਕੇ ਤੁਸੀਂ ਪਰਮਿਟ ਦੇਖਿਆ ਉਹਨਾਂ ਦੇ ਪਰਮਿਟ ਹਾਂ ਜੀ ਉਹਨਾਂ ਕੋਲ ਪਰਮਿਟ ਦਿਖਾ ਲਈ ਨਹੀਂ ਸੀ ਰਹੇ ਸਾਨੂੰ ਪਤਾ ਸੀ ਪਰਮਿਟ ਕਟਰੇ ਦਾ ਜੀ ਇਹ ਕਿਉਂਕਿ ਜਿਹੜੀ ਜਿਹੜੀ ਜ਼ਮੀਨ ਹੈ ਨਾ ਇਹ ਪਹਿਲਾਂ ਭਾਰਤ ਨਹੀਂ ਸੀ ਐਸ ਉਨੇ ਕਿਸੇ ਬੇਨਾਮੀ ਕਿਸੇ ਬੰਦੇ ਦੇ ਨਾਲ ਨਾ ਕਰਾਈ ਵੀ ਮੈਨਿੰਗ ਆਪਸ ਨੂੰ ਫੋਨ ਭਾਰਤ ਨਸੀ ਕਰ ਰਿਹਾ ਵਕੀਲ ਨੂੰ ਫੋਨ ਭਾਰਤ ਨਸੀ ਕਰ ਰਿਹਾ ਪੁਲਿਸ ਨੂੰ ਫੋਨ ਭਾਰਤ ਨਸੀ ਕਰ ਰਿਹਾ ਜੋ ਜ਼ਮੀਨ ਦੇ ਫਰਦਾਂ ਸੀ ਉਹ ਭਾਰਤ ਨਸੀ ਲੈ ਕੇ ਆ ਰਿਹਾ ਰਜਿਸਟਰੀ ਭਾਰਤ ਨਸੀ ਨੇ ਲਿਖਾਈ ਸੀ ਪੈਸੇ ਭਾਰਤ ਨਸੀ ਨੇ ਲਾਏ ਜੀ ਇਹ ਕੋਈ ਬੇਨਾਮੀ ਕਿਸੇ ਬੰਦੇ ਦੇ ਨਾਲ ਰਜਿਸਟਰੀ ਕਰਾਈ ਵੀ ਜੀ ਪਰ ਪਰ ਤੁਸੀਂ ਰਹਿ ਰਹੇ ਹਾਂ ਇਹ ਭਾਰਸੀ ਜਿਹਾ ਚੋਰ ਹੈ ਇਹ ਉਹਦੀ ਜ਼ਮੀਨ ਹੈ ਜੀ ਇਹਨੇ ਲੋਕਾਂ ਨਾਲ ਬਹੁਤ ਅਤਿਆachar ਕੀਤਾ ਸਾਡੇ ਦੇ ਸਾਡੇ ਦੇ ਪਰਚਾ ਹੀ ਨਾਲ ਝੂਠਾ ਕੀਤਾ ਸੀ ਭਾਰਤ ਨਸੀ ਨੇ ਕਾਂਗਰਸ ਦੇ ਪ੍ਰਧਾਨ ਦੇ ਕਹਿਣ ਦੇ ਅੱਜ ਉਹ ਪ੍ਰਧਾਨ ਤੇ ਵੀ ਪਰਚਾ ਹੋ ਗਿਆ ਜੀ ਇਹਦੇ ਵਿਚਾਰੇ ਡਿਪਰ ਪਿੱਛੇ ਡਰਾਈਵਰ ਫੜਾਤੇ ਜੀ ਇਹ ਚਾਟੀ ਪਰ ਪੋਪਲਿੰਗ ਨਹੀਂ ਲਕਿਨੀ ਹਾਂ ਪੋਪਲਿੰਗ ਨਹੀਂ ਇਹ ਹੀ ਪੋਪਲਿੰਗ ਹੈ ਇਹ ਆਈ ਨਹੀਂ ਕਾਂਗਰਸ ਦਾ ਪ੍ਰਧਾਨ ਸੀ ਸੰਦੀਪ ਭਾਟੀਆ ਜੀ ਉਹਨੇ ਸਾਡੇ ਤੇ ਪਰਚਾ ਕੀਤਾ ਕਰਵਾਇਆ ਸੀ 400 ਆਪਣੇ ਦਾ 326 120 20 341 ਬਹੁਤ ਸਾਡੇ ਤੇ ਧਾਰਾ ਲਵਾਤੀ ਮੇਰਾ ਪਰ ਦੂਰ ਬੈਠੇ ਸੀ ਹੁਣ ਸੀਸੀ ਕੈਮਰੇ ਵਿੱਚ ਉਹਨਾਂ ਦੇ ਪਰਚਾ ਕਰਵਾਤੇ ਜੀ ਭਾਰਤ ਨਸੀਮ ਜੀ ਤੁਸੀਂ ਰੰਜਿਸ ਵਿੱਚ ਕੰਮ ਕਰਵਾ ਰਹੇ ਹੋ ਸਾਰੇ? ਨਹੀਂ ਰੰਜਿਸ ਸਾਡੀ ਸਾਡੀ ਲਾਗਤ ਹੈ ਜੀ ਸਾਡੇ ਤੇ ਕੀ ਤੇ ਸਾਡੇ ਤੇ ਕਾਨੂੰਨ ਬਣਦਾ ਜੀ ਤੇ ਕਾਨੂੰਨੀ ਬਣਦਾ ਜੀ ਕੋਈ। ਅਸੀਂ ਇਹ ਐਪਲੀਕੇਸ਼ਨ ਵੀ ਦੇਵਾਂਗੇ ਜਿਹੜੀ ਜਮੀਨ ਹੈ ਇਹਦੇ ਬਿਜ਼ਨਸ ਨੂੰ ਵੀ ਇਨ ਕੋਈ ਕਲਾਮਾਂਗੇ ਐਡੀਟ ਵੀ ਦੇਵਾਂਗੇ ਇਹਦੇ ਕਾਗਜ਼ ਪੱਤਰ। ਇਹ ਜਮੀਨ ਭਾਰਤ ਮਸੀਹ ਦੀ ਦੀ। 2.5 ਕਰੋੜ ਰੁਪਏ ਦੀ ਭਾਰਤ ਮਸੀਹ ਦੀ ਜਮੀਨ ਲਈ ਸੀ ਇਹ। ਇਹ ਜਿੱਥੇ ਮਾਲ ਗਿਰਨਾ ਸੀ ਜਿੱਥੇ ਮਿੱਟੀ ਰਿਤਾ ਗਿਰਨਾ ਸੀ ਉਹ ਕਿਤਨੇ ਦਾ ਇਹਨਾਂ ਸੌਦਾ ਕੋਈ ਪਤਾ ਲੱਗੇ ਕੋਈ? ਹਾਂਜੀ। ਕਿਤਨੇ ਦਾ ਸੌਦਾ ਹੋਇਆ ਇਹਨਾਂ ਤੇ? ਇਹਨਾਂ 40 ਲੱਖ ਰੁਪਏ ਦਾ ਸੌਦਾ ਹੋਇਆ ਸੀ ਭਾਰਤੀ ਦਾ ਜੀ। ਪੂਰੇ ਪੰਜਾਬ ਵਿੱਚ ਮੈਨਿੰਗਵਾਂ ਦੀ ਛਰਿਆ ਮੈਨਿੰਗ ਚੱਲਦੀ ਸੀ ਦਿਨ ਡੈਡ ਟਿੱਪਰ ਚੱਲਦੀ ਸੀ ਇਹ ਦਿਨ ਡੈਡ ਤਿੰਨ ਦਿਨ ਹੋ ਗਏ ਸੀ ਚੱਲਦੇ ਹਨ ਅਜੀ ਦੇਖਦੇ ਕੋਈ ਪ੍ਰਸ਼ਾਸਨ ਰੋਕਦਾ ਕੋਈ ਪ੍ਰਸ਼ਾਸਨ ਨਹੀਂ ਰੋਕਦਾ ਮੈਨਿੰਗ ਕਹਿੰਦੇ ਤਾਂ ਰੋਕੇ ਨਹੀਂ ਸਕਦੇ ਮੈਨਿੰਗ ਕਹਿੰਦਾ ਤਾਂ ਪੈਸੇ ਤੱਕ ਮਤਲਬ ਹੈ ਜੀ ਉਹ ਤਾਂ ਪੈਸੇ ਲੈ ਰਹੇ ਕੋਈ ਪਰਮਿਟ ਜਾਰੀ ਕਰ ਦਿੰਦੇ ਉਹਨਾਂ ਨੇ ਪਰਮਿਟ ਜਾਰੀ ਕਿਆ ਕੀਤਾ ਹੋਣਾ ਲੈਵਲਿੰਗ ਦਾ ਪਰਮਿਟ ਹੋਣਾ ਜਾ ਕੇ ਕਿੱਥੋਂ ਪਾਣੀ ਕਿੱਥੇ ਦਾ ਇਹ ਨਹੀਂ ਦੱਸਦੇ ਵੀ ਕਿੱਥੋਂ ਪੈਣੀ ਹੈ ਨਹੀਂ ਦੱਸਦੇ ਜੀ ਕਿ ਟਿੱਪਰ ਜਾਣਾ ਹੋ ਹਾਂਜੀ ਟਿੱਪਰ ਦਾ ਨਾਮ ਵੀ ਨਹੀਂ ਆ ਟਿੱਪਰ ਦਾ ਕੁਝ ਵੀ ਕੁਝ ਵੀ ਨਹੀਂ ਹੋਣਾ ਕੁਝ ਵੀ ਨਹੀਂ ਹੋਣਾ ਕੋਈ ਪ ਇਹ ਸਿਰਫ ਫਤਿਹਪੁਰ ਪਿੰਡ ਹੈ ਕਾਰਗੜ ਥਾਣੇ ਦੇ ਪਿੰਦਾ ਉੱਥੇ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਸੀ ਮਾਈਨਿੰਗ ਡਿਪਾਰਟਮੈਂਟ ਦੇ ਬੰਦਿਆਂ ਨੂੰ ਪਤਾ ਲੱਗ ਗਿਆ ਸੀਗਾ ਉਹਨਾਂ ਨੇ ਸਾਨੂੰ ਇਨਫੋਰਮ ਕਰਤਾ ਅਸੀਂ ਆਪਣੀ ਪੁਲਿਸ ਭੇਜ ਕੇ ਪੱਛਾ ਦਰਜ ਕਰਾਤਾ ਕਿੰਨੇ ਗੱਡੀ ਪਰ ਮੋਕੇ ਫਰੇਗੇ ਕਿੰਨੇ ਕੇ ਬੰਦੇ ਫਰੇਗੇ ਇਲੀ ਇਲੀਗਲ ਪੋਕਲ ਜਿਹੜੀ ਪੋਕਲਾਈਨ ਮਤਲਬ ਉਹ ਪ੍ਰਾਈਵੇਟਡ ਹੈ ਮਾਈਨਿੰਗ ਵਾਸਤੇ ਤੇ ਉਹਨਾਂ ਨਾਲ ਚਾਰ ਜਿਹੜੇ ਰਿੱਤੇ ਦੇ ਟਿੱਪਰ ਭਰੇ ਹੋਏ ਉਹ ਬ੍ਰਾਹਮਣ ਰੋਏ ਪਰਚਾ ਦਰਜ ਹੋ ਗਿਆ 77 ਨੰਬਰ ਐਫ ਆਈ ਆਰ ਮਾਈਨਿੰਗ ਦਾ ਪਰਚਾ ਦਰਜ ਹੋਇਆ ਕਿੰਨੇ ਦਿਨ ਡਰਾਈਵਰ ਬਣੇਗਾ ਪੰਜ ਦੇ ਪੰਜ ਡਰਾਈਵਰਾਂ ਕਰਕੇ ਗ੍ਰਿਫਤਾਰ ਕਰਕੇ ਭੇਜਦੇ ਜੁਡੀਸ਼ੀਅਲ ਰਿਮਾਰਕ ਕਿੱਥੇ ਜੀਲ ਭੇਜਦੇ ਹੋਗੇ ਜੇਲ ਪੇਟਾ